ਲੋ ਵੀ ਮਿੱਤਰੋ, ਇੱਕ ਹੋਰ ਟ੍ਰੀਟਮੈਂਟ ਸ਼ੋਅ ਕਰਦੇ ਹਾਂ ਤੁਹਾਡੇ ਨਾਲ। ਅੱਖਾਂ ਤੇ ਪੈ ਜੇ, ਮੂੰਹ ਤੇ ਪੈ ਜੇ ਕਿਤੇ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਠੀਕ ਠਾਕ ਹੋ? ਉਹ ਬਾਬੇ ਕਰਦੇ ਆ ਬਲੌਗ ਦੀ ਸਟਾਰਟਿੰਗ। ਦਿਨ ਅੱਜ ਚੰਗਾ ਨਿਕਲਿਆ, ਪਰ ਸਵੇਰੇ ਠੰਡ ਵੀ ਸੀ। ਧੁੱਪ ਨਿਕਲ ਆਈ ਉਦਾਂ ਵਾਵਾ, ਪਰ ਸਵੇਰੇ ਠੰਡ ਸੀ, ਉਦਾਂ ਠਾਰ ਸੀ ਅੱਜ। ਚਲੋ ਦੇਖਦੇ ਆ, ਕੱਢਦੇ ਆ ਬੱਚੇ ਬੁੱਚੇ ਬਾਹਰ ਧੁੱਪੇ ਤੇ ਦਾਣੇ ਦੂਣੇ ਪਾ ਦਈਏ ਇਹਨਾਂ ਨੂੰ, ਫੇਰ ਮਿਲਦੇ ਆ। ਉਹ ਬਾਬੇ ਕੋਸਾ ਪਾਣੀ ਵੀ ਭਰ ਲਿਆ ਮੋਟਰ ਤੋਂ ਚਲਾ ਕੇ। ਪਾਉਂਦੇ ਆ ਹੁਣ ਉੱਤੇ ਕਬੂਤਰਾਂ ਨੂੰ। ਦਾਣੇ ਮੈਂ ਲੈ ਗਿਆ ਤੇ ਪਾਣੀ ਭੁੱਲ ਗਿਆ ਮੈਂ। ਪਾਣੀ ਭਰ ਲਿਆ ਕੋਸਾ, ਨਾਲੇ ਤੁਹਾਨੂੰ ਦਿਖਾ ਦਈਏ ਕਿ ਕੋਸਾ ਪਾਣੀ ਪਾਈਦਾ ਸਰਦੀਆਂ 'ਚ। ਲਓ ਜੀ ਮਿੱਤਰੋ, ਦਾਣੇ ਰੱਖਤੇ ਇੱਧਰ ਕਬੂਤਰਾਂ ਨੂੰ ਤੇ ਇੱਧਰ ਕਬੂਤਰੀਆਂ ਨੂੰ ਵੀ ਰੱਖਤੇ ਆ। ਖਾਂਦੀਆਂ ਦਾਣੇ ਉਹ ਵੀ, ਕਰੋ ਚੈੱਕ। ਤੇ ਉਧਰ ਕਬੂਤਰਾਂ ਵਾਲੀ ਕੇਰੀ ਤਿਆਰ ਕਰੀ ਜਾਂਦੇ ਆ। ਇਹ 'ਚ ਕੀ ਕੀ ਪਾਇਆ, ਕੱਲ ਨੂੰ ਵੀਡੀਓ ਬਣਾ ਕੇ ਪਾਉਂਗਾ ਸਾਰੀ ਮੈਂ, ਦੇਖਿਓ ਕੱਲ ਨੂੰ। ਤੇ ਨਾਲੇ ਤੁਹਾਡੇ ਨਾਲ ਸ਼ੋਅ ਕਰਦੇ ਆ ਫਿੰਸੀਆਂ ਦਾ ਇੱਕ ਸੌ ਇੱਕ ਪਰਸੈਂਟ ਇਲਾਜ। ਇਹ ਅੱਜ ਲਾਈ ਇਹਨਾਂ ਦੇ, ਕੱਲ ਤੱਕ ਤੁਹਾਨੂੰ ਰਿਜ਼ਲਟ ਦੱਸੂਗਾ ਮੈਂ। ਇਹ ਸਾਰੇ ਬੱਚਿਆਂ ਦੇ ਜਿਨ੍ਹਾਂ ਦੇ ਹੋਈਆਂ ਸੀ ਨਾ, ਉਹਨਾਂ ਸਾਰਿਆਂ ਦੇ ਪੈਰ ਡਬੋਏ ਸੀ ਉਹ ਚੀਜ਼ ਵਿੱਚ। ਕੱਲ ਨੂੰ ਦੱਸੂਗਾ ਉਹ ਚੀਜ਼ ਕੀ ਹੈ। ਹੁਣ ਜਿਹੜੇ ਕੱਲ ਛੋਟੇ ਬੱਚੇ ਚੱਕੇ ਸੀ, ਉਹਨਾਂ ਦੇ ਆ ਦੇਖੋ ਥੋੜੀਆਂ ਥੋੜੀਆਂ ਹੋਈਆਂ ਸੀ, ਇਹਨਾਂ ਦੇ ਲਾ ਦਈਏ। ਤੇ ਉਸ ਚੀਜ਼ ਤੇ, ਉਸ ਟੌਪਿਕ ਤੇ ਪੂਰੀ ਵੀਡੀਓ ਬਣਾ ਕੇ ਪਾਵਾਂਗਾ ਤੁਹਾਨੂੰ ਮੈਂ। ਕਰਿਓ ਚੈੱਕ ਮੇਰੇ ਵੀਰ, ਚੀਜ਼ ਦੇਖਿਓ, ਇੱਕ ਸੌ ਇੱਕ ਪਰਸੈਂਟ ਇਲਾਜ ਹੈ। ਤੁਸੀਂ ਪਿਛਲੇ ਵਲੋਗਾਂ 'ਚ ਦੇਖਿਆ ਹੋਣਾ, ਗੋਲੀਆਂ ਦਿੰਦੇ ਹੀ ਅਸੀਂ, ਪਰ ਉਹਨਾਂ ਦਾ ਕੋਈ ਰਿਜ਼ਲਟ ਨਹੀਂ ਆਉਣ ਦਿਆ ਸ਼ੋ। ਤੇ ਇਹ ਚੀਜ਼ ਦਾ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਆਇਆ ਇਹਨੂੰ। ਇਸ ਟੌਪਿਕ ਉੱਤੇ ਪੂਰੀ ਵੀਡੀਓ ਬਣਾ ਕੇ ਪਾਉਂਗਾ ਤੁਹਾਨੂੰ ਮੈਂ ਕੱਲ ਨੂੰ, ਮੇਰਾ ਵੀਰ ਜ਼ਰੂਰ ਦੇਖਿਓ। ਤੇ ਆਹ ਦੇਖ ਲਓ ਨਾਲੇ ਬੱਚਿਆਂ ਦੇ ਫਿੰਸੀਆਂ ਹੋਈਆਂ ਜਿਨ੍ਹਾਂ ਦੇ, ਆਹ ਦੇਖੋ ਇਹਦੇ ਵੀ ਕਰੋ ਚੈੱਕ। ਇਹ ਤੁਹਾਨੂੰ ਕੱਲ ਨੂੰ ਦਿਖਾਵਾਂਗੇ ਹੁਣ। ਇਹ ਦੇਖੋ, ਕੱਲ ਨੂੰ ਇਹ ਦਿਖਾਵਾਂਗੇ ਤੁਹਾਨੂੰ, ਠੀਕ ਹੋਈਆਂ ਥੋੜੀਆਂ। ਹੋਈ ਫਿੰਸੀ ਤੇ ਚੀਜ਼ ਉਹ ਰਹੀ ਉਹ ਜਿਹੜੀ ਲਾਣੇ ਸੀ। ਉਸ ਟੌਪਿਕ ਤੇ ਪੂਰੀ ਵੀਡੀਓ ਬਣਾ ਕੇ ਪਾਉਂਗਾ ਕੱਲ ਨੂੰ ਮੈਂ। ਤੇ ਜਿਹੜੇ ਬੱਚੇ ਕੱਲ ਛੋਟੇ ਚੱਕੇ ਆ, ਉਹਨਾਂ ਨੂੰ ਦੇ ਦਈਏ ਫੀਡ। ਕਰੋ ਚੈੱਕ ਮੇਰੇ ਵੀਰ। ਇਹ ਹਜੇ ਕੱਲ ਹੀ ਚੁੱਕੇ ਤੇ ਖਾਂਦੇ ਨਹੀਂ ਆਪ, ਉਹਨਾਂ ਨੂੰ ਇਹ ਹੱਥ ਨਹੀਂ ਦੇਣੇ ਪੈਣੇ। ਤੇ ਧੁੱਪੇ ਰੱਖ ਦਈਏ, ਪਰਸੋਂ ਕੁ ਤੱਕ ਖਾਣ ਲੱਗ ਪੈਣੇ ਇਹ ਵੀ। ਦੇਖਿਓ ਤੁਸੀਂ, ਪਰਸੋਂ ਤੱਕ ਇਹ ਖਾਣ ਲੱਗ ਪੈਣੇ ਆ। ਅਜੇ ਕੱਲ ਚੁੱਕੇ ਤਾਂ ਕਰਕੇ ਇਹਨਾਂ ਨੂੰ ਹੈਂਡ ਫੀਡ ਕਰਾਣੀ ਪੈਣੀ ਹੈ ਇਹ ਦੋ ਕੁ ਦਿਨ, ਫਿਰ ਆਪੇ ਇਹ ਵੀ ਲੱਗ ਜਾਣੇ ਨਾਲ ਹੀ ਖਾਣ।
ਉਹ ਜਿਹੜੇ ਇਹਨਾਂ ਤੋਂ ਪਹਿਲਾਂ ਚੁੱਕੇ ਸੀ ਉਹ ਵਾਲੇ, ਉਹ ਤਾਂ ਤੁਸੀਂ ਦੇਖਿਆ ਹੀ ਹੋਣਾ, ਸਾਰੇ ਲੱਗ ਗਏ ਆ ਆਪੇ ਖਾਣ ਪੀਣ ਦੋਵਾਂ ਦਿਨਾਂ 'ਚ।
ਕੱਢੇ ਉੱਧਰ।
ਉਹ ਉਹਨਾਂ ਨੂੰ ਧੁੱਪ ਸੁਕਾਣੀ ਹੁਣ, ਉਦਾਂ ਬਾਹਰ ਕੱਢੇ ਆ। ਬਾਕੀ ਕਰਦੇ ਆ ਤੁਹਾਡੇ ਨਾਲ ਅੱਗੇ ਸਟਾਰਟ। ਲੋ ਬਾਬਿਓ, ਆਹ ਦੇਖੋ ਇਹਦੇ ਹੋਈਆਂ ਫਿੰਸੀਆਂ। ਇਹ ਚੀਜ਼ ਆ ਜੇ ਚ ਇਹਦੇ ਪੈਰ ਡੋਬਾਂਗੇ ਅਸੀਂ। ਲੋ ਜੀ ਫੜੋ, ਡੋਬੋ, ਫੜਾ ਦਿਓ ਕੋਲੀ ਮੈਨੂੰ। ਬਸ ਕੁਛ ਜ਼ਿਆਦਾ ਕਰਨ ਦੀ ਲੋੜ ਨਹੀਂ, ਪੈਰ ਡੋਬ ਗਏ ਚੀਜ਼ 'ਚ ਤੇ ਬਸ ਛੱਡ ਦੋ ਇਹਨੂੰ ਖੁੱਡੇ 'ਚ ਜਾਂ ਕਿਤੇ ਜਾਲੀ 'ਚ। ਬਸ ਕੱਲ ਨੂੰ ਤੁਹਾਡੇ ਨਾਲ ਸ਼ੋਅ ਕਰਾਂਗੇ ਇੱਕ ਪੂਰੀ ਵੀਡੀਓ ਬਣਾ ਕੇ ਇਹ ਕੀ ਚੀਜ਼ ਹੈ। ਬਾਕੀ ਮਿਲਦੇ ਆ। ਇੱਧਰ ਕੱਢ ਤੇ ਕਬੂਤਰ ਫੇਰ ਅੱਜ ਬਾਹਰ ਸਾਰੇ ਧੁੱਪੇ ਟੰਗ ਤੇ ਜਾਲਾਂ ਦੇ ਵਿੱਚ। ਕਰੋ ਚੈੱਕ ਮੇਰੇ ਵੀਰ, ਹਜੇ ਕੱਢੀ ਜਾਂਦਾ ਉਦਾਂ ਮੁੰਡਾ। ਇੱਧਰ ਕੱਢਤੇ ਆ ਕਬੂਤਰੀਆਂ ਤੇ ਆ ਬੱਚੇ ਵੀ ਚਾੜ੍ਹ ਤੇ ਉੱਤੇ ਛੋਟੇ। ਤੇ ਜੇ ਕਿਸੇ ਮੇਰੇ ਵੀਰ ਭਰਾ ਨੂੰ ਪਤਾ ਲੱਗਾ ਤਾਂ ਕਮੈਂਟ ਕਰਕੇ ਦੱਸਿਓ ਕੀ ਚੀਜ਼ ਹੈ ਕੋਲੀ ਵਿੱਚ। ਲੋ ਵੀ ਮਿੱਤਰੋ, ਇੱਕ ਹੋਰ ਟ੍ਰੀਟਮੈਂਟ ਸ਼ੋਅ ਕਰਦੇ ਹਾਂ ਤੁਹਾਡੇ ਨਾਲ। ਆ ਪਾਊਡਰ ਆ, ਇੱਕ ਲੀਟਰ 'ਚ ਇੱਕ ਢੱਕਣ ਪਾਈਦਾ, ਇਹਦੇ ਵਿੱਚ ਹੀ ਹੁੰਦਾ ਇਹ, ਤੇ ਇਦਾਂ ਦੀ ਦਵਾਈ ਬਣ ਜਾਂਦੀ ਹੈ।
ਹੈਂ?
ਇਹਨੂੰ ਹੁਣ ਕਬੂਤਰਾਂ ਦੇ ਉੱਤੇ ਸਪਰੇਅ ਕਰਾਂਗੇ ਸਾਰਿਆਂ ਦੇ, ਜਿੰਨੇ ਵੀ ਹੁੰਦੇ ਐਂਟੀਬਾਇਓਟਿਕ ਆ, ਜਿਹੜੇ ਮਾੜੇ ਮੋਟੇ ਜਰਮਸ ਹੁੰਦੇ ਇਹਨਾਂ ਦੇ ਪੈਰਾਂ ਤੇ ਲੱਗੇ ਜਾਂ ਉੱਤੇ ਬੋਡੀ ਤੇ, ਉਹ ਸਾਰੇ ਮਰ ਜਾਂਦੇ ਆ। ਇਹਨਾਂ ਦੇ ਉੱਤੇ ਹੁਣ ਪਾਵਾਂਗੇ ਸਾਰਿਆਂ ਦੇ, ਕਬੂਤਰੀਆਂ ਦੇ ਵੀ ਤੇ ਕਬੂਤਰਾਂ ਦੇ ਵੀ। ਪਾਏ ਸਾਰੇ ਪਿੰਜਰੇ 'ਚ ਇੱਧਰ। ਕਰਦਾ ਤੁਹਾਡੇ ਨਾਲ ਸ਼ੋਅ, ਤਾਂ ਹੀ ਤੁਹਾਨੂੰ ਕਿਹਾ ਚੈਨਲ ਸਬਸਕ੍ਰਾਈਬ ਕਰ ਲਓ ਮੇਰੇ ਵੀਰ। ਅੱਗੇ ਤੋਂ ਅੱਗੇ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ, ਬਾਜ਼ੀਆਂ ਦੀ ਵੀ, ਦਵਾਈਆਂ ਦੀ ਵੀ। ਕਰੋ ਚੈੱਕ, ਉਧਰ ਪ੍ਰੈਸ਼ਰ ਬਣਾਈ ਜਾਂਦਾ ਮੁੰਡਾ। ਆਨੇ ਆ ਫਿਰ।
ਤੂੰ ਕੀ ਕਰਨੀ ਖਾ ਕੇ?
ਲੋ ਜੀ ਮਿੱਤਰੋ, ਇੱਧਰ ਚੱਲ ਪਿਆ ਕੰਮ। ਨਵਾ ਦੇਣੀਆਂ ਹੁਣ ਉਹਨਾਂ ਨੂੰ ਚੰਗੀ ਤਰ੍ਹਾਂ ਦਵਾਈ ਨਾਲ। ਪ੍ਰੈਸ਼ਰ ਬਣਾ ਕੇ ਤੇ ਮਾਰੀ ਜਾਣਾ ਸਾਰੀਆਂ ਨੇ। ਛੋਟੇ ਬੱਚਿਆਂ ਦੇ ਵੀ ਪਾ ਦਈਏ, ਕੋਈ ਚੱਕਰ ਨਹੀਂ ਹੁੰਦਾ। ਨਵਾ ਦੇਣੇ ਸਾਰੇ ਹੀ, ਐਂ ਗਲਿਚ ਕਰ ਦੇਣੇ ਦਵਾਈ ਨਾਲ, ਕੋਈ ਚੱਕਰ ਨਹੀਂ, ਅੱਖਾਂ ਤੇ ਪੈ ਜੇ, ਮੂੰਹ ਤੇ ਪੈ ਜੇ ਕਿਤੇ।
ਸਿਆਲਾਂ ਦੇ
ਕਰੋ ਜੀ ਚੈੱਕ, ਸਾਰੇ ਨਵਾ ਲੈਣੇ, ਇੱਕਦਮ ਗਲਿਚ ਕਰ ਦੇਣੇ। ਸਿਆਲਾਂ ਦੇ ਦਿਨ ਆ ਨਾ ਹੁਣ, ਫਿਰ ਠੰਡ ਏ ਤੇ ਕਬੂਤਰ ਇਕੱਠੇ ਹੋ ਕੇ ਬਹਿੰਦੇ ਆ ਤੇ ਉਹਦੇ ਕਰਕੇ ਕਈ ਵਾਰੀ ਇਨਫੈਕਸ਼ਨ ਹੋ ਜਾਂਦੀ, ਤਾਂ ਕਰਕੇ ਇਹਨਾਂ ਨੂੰ ਥੋੜਾ ਵੈਕਸੀਨੇਟ ਹੀ ਹੈ ਇੱਕ ਹਿਸਾਬ ਦਾ ਅੱਪਰ ਬੋਡੀ। ਸਾਰੇ ਨਵਾ ਦੇਣੇ ਇਹਨਾਂ ਨੂੰ, ਗਲਿਚ ਕਰ ਦੇਣੇ ਇੱਕਦਮ ਸਾਰੇ ਜਾਨਵਰ ਜਿੰਨੇ ਵੀ ਹੈਗੇ ਆ।
ਦੇਖੋ ਕਿਦਾਂ ਲੇਟਣੀਆਂ ਮਾਰਦੀਆਂ ਅੱਗੇ ਨਹਾਉਂਦੀਆਂ। ਆਦੀ ਇਹ ਨਾ ਇਹ ਤਾਂ ਕਰਕੇ ਇਹਨਾਂ ਨੂੰ ਆਦਤ ਪਈ ਆ ਪ੍ਰੈਸ਼ਰ ਨਾਲ ਨਹਾਉਣ ਦੀ, ਇਸ ਕਰਕੇ ਲੇਟਣੀਆਂ ਮਾਰਦੀਆਂ ਪਈਆਂ ਅੱਗੇ ਅੱਗੇ। ਤੇ ਇੱਧਰ ਆ ਵੀ ਨਿੱਕੇ ਬੱਚੇ ਕੱਢਦੇ ਜਿਹੜੇ ਅੰਦਰ ਹੀ ਅਜੇ ਥੋੜੇ ਧੁੱਪ ਸੇਕਦੇ ਪਏ ਆ ਵੀ। ਹਾਂਜੀ ਵੀਰੋ, ਪਾਣੀ ਪੂਣੀ ਦੇ ਦਿੱਤਾ ਹੈ ਸਾਰੇ ਬੱਚਿਆਂ ਨੂੰ ਤੇ ਹੁਣ ਕਰਦੇ ਆਂ ਵਲੌਗ ਦੀ ਐਂਡਿੰਗ। ਮੇਰਾ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵਧੀਆ ਵੀਡੀਓ ਦੇਖਣ ਲਈ। ਪਾਣੀ ਪੂਣੀ ਦੇ ਦਿੱਤਾ ਹੈ ਬੱਚਿਆਂ ਨੂੰ ਸਾਰਿਆਂ ਨੂੰ। ਓਕੇ ਜੀ, ਗੁੱਡ ਬਾਏ, ਗੁੱਡ ਨਾਈਟ।